ਕਿੱਧਰ ਚੱਲੀ ਹੈ?
ਉੱਧਰਲੇ ਤੇ। ਉਹ ਤੇ ਚੱਲਣੀ।
ਟਰੈਕਟਰ ਪੁਰਾਣੇ ਲਈ ਫਿਰਦੇ ਨੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੋਂ ਆਪਾਂ 3 ਮਹੀਨੇ ਕਿੰਨੇ ਹੋ ਗਏ? 3 ਮਹੀਨੇ ਤੋਂ ਉੱਪਰ ਹੋ ਗਏ ਹਨਾ?
90।
90 ਦਿਨ ਦੇ ਕਰੀਬ ਹੋ ਗਈ ਆ, 3 ਮਹੀਨੇ ਹੋ ਗਏ ਸਮਝ ਲਓ। ਤੇ ਜੀਰੀ ਬੀਜੀ ਸੀ ਆਪਾਂ ਨੇ, ਸਿੱਧੀ ਬਿਜਾਈ ਦੀ, ਆਪਾਂ ਨੇ ਵੀਡੀਓ ਵੀ ਪਾਈਆਂ ਸੀਗੀਆਂ ਉਹਨਾਂ ਦੀਆਂ। ਤੇ ਅੱਜ ਤੁਹਾਨੂੰ ਉਸ ਜੀਰੀ ਦਾ ਰਿਵਿਊ ਦਿਖਾਉਂਦੇ ਆ ਅਸੀਂ। ਹੈਗੀ ਹੈ ਬਾਸਮਤੀ ਆ ਤੇ ਮਸ਼ੀਨ ਨਾਲ ਬੀਜੀ ਆ, DRS ਕਰੀ ਸੀਗੀ ਸਿੱਧੀ, DSR ਹਨਾ, DSR ਕਰੀ ਸੀ। ਤੇ ਤੁਹਾਨੂੰ ਇਹਦਾ ਰਿਵਿਊ ਦਿਖਾਉਂਦੇ ਆ ਕਿ ਕਿਵੇਂ ਆ। ਆਹ ਦੇਖੋ ਜੀ, ਇਹ ਬਾਸਮਤੀ ਹੈ ਆਪਣੀ ਸਿੱਧੀ, ਇਹ 1509। ਆਹ ਦੇਖੋ ਜੀ। ਦੇਖੋ, ਕਿਤੇ ਉਹ ਗਿਰੀ ਨਹੀਂ, ਕੋਈ ਕੱਖ ਨਹੀਂ ਹੈਗਾ ਇਹਦੇ ਵਿੱਚ। ਤੇ ਛਿੱਟਾ ਵੀ ਬਿਲਕੁਲ ਸਾਫ਼ ਆ, ਕੋਈ ਦਾਗੀ ਨਹੀਂ ਹੈਗਾ।
ਅੱਧਾ ਛਿੱਟਾ ਪੱਕ ਗਿਆ।
ਇਹ ਅੱਧ ਤੋਂ ਜ਼ਿਆਦਾ ਪੱਕ ਚੁੱਕੀ ਆ ਹੁਣ। ਸਿਰਫ ਤੇ ਉਹ ਇਹਦੇ ਤੇ ਰਿਓ ਪਾਣੀ ਦਾ ਕਿਵੇਂ, ਕਿੰਨਾ ਕੁ ਹੋਇਆ?
ਰਿਓ ਦੇ ਵਿੱਚ ਤਿੰਨ ਥੈਲੇ ਪਏ ਨੇ ਯੂਰੀਆ ਦੇ।
ਤਿੰਨ?
ਇਹ ਜੀਰੀ 60 ਦਿਨ ਤੇ ਜਾ ਕੇ ਪੂਰਾ ਫੜਨ ਲੱਗਦੀ ਹੈ। 15 ਤਰੀਕ ਦੀ ਬਿਜਾਈ ਆ ਇਹ, ਠੀਕ ਹੈ ਨਾ? ਜੋ ਸਿੱਧੀ ਬਿਜਾਈ ਹੁੰਦੀ ਆ, ਉਹ ਇੱਕ ਮਹੀਨਾ ਤਾਂ ਇਹਦਾ ਪਨੀਰੀ ਦਾ ਹੀ ਹੁੰਦਾ ਵਾ। ਸਮਝ ਗਏ? ਇੱਕ ਮਹੀਨਾ ਦਾ ਪਨੀਰੀ ਦਾ ਹੁੰਦਾ ਵਾ। ਉਹ ਤੋਂ ਬਾਅਦ ਫਿਰ ਇਹਨੂੰ ਹੌਲੀ ਹੌਲੀ ਡੋਜ਼ ਦਿੰਦੇ ਦਿੰਦੇ ਬਾਅਦ ਥੋੜ੍ਹਾ ਥੋੜ੍ਹਾ ਰਿਓ 'ਚ ਪਈ ਜਾਂਦਾ, ਯਾਨੀ ਤਿੰਨ ਥੈਲੇ ਦੇ ਵਿੱਚ ਰਿਓ ਦੇ ਯੂਰੀਏ ਦੇ ਪੈ ਜਾਂਦੇ ਆ।
ਇੱਧਰ।
ਸੁੰਡੀ ਦੀ ਇਹ 'ਤੇ ਕੋਈ ਸਪਰੇਅ ਨਹੀਂ ਹੋਈ ਹੈਗੀ। ਨਾ ਇਹ 'ਚ ਪਦਾਨ ਦਵਾਈ ਪਾਈ ਹੈ। ਸੁੰਡੀ ਇਹਨੂੰ ਆਈ ਹੋਈ ਨਹੀਂ ਹੈਗੀ।
ਉਹ ਐਤਕੀ ਤਾਂ ਸੁੰਡੀ ਪਈ ਹੋਈ ਨਹੀਂ ਹੈਗੀ, ਬਿਲਕੁਲ ਹੀ ਨਹੀਂ ਕਰੀ।
ਚਲੋ ਪਈ ਤਾਂ ਹੈਗੀ ਆ, ਵੈਸੇ ਇਹ 'ਚ ਪਾਈ ਪਾਉਂਦੇ ਹੀ ਨਹੀਂ ਅਸੀਂ ਕਦੇ।
ਸਿੱਧੀ ਬਿਜਾਈ ਵਾਲੀ 'ਚ ਘੱਟੇ ਪੈਂਦੀ ਆ, ਹਨਾ?
ਹਾਂ, ਕਿਉਂਕਿ ਇਹਦੇ ਵਿੱਚ ਪਾਣੀ ਓ ਨਹੀਂ ਖੜਦਾ ਹੈਗਾ।
ਹਾਂ।
ਇਹ ਤੱਪੜ ਆ, ਹੁਣ ਦੇਖੋ 90 ਦਿਨ ਦੀ ਹੋ ਗਈ, ਇਹ ਅੱਧਾ ਛਿੱਟਾ ਪੱਕ ਗਿਆ। ਇਹਨੇ 10 ਦਿਨ ਹੋਰ ਲੈਣੇ ਨੇ। ਜੇ ਮੌਸਮ ਸਹੀ ਰਹੇ, ਪੱਛੋਂ ਚੱਲੇ, ਹਫ਼ਤਾ ਲੱਗ ਗਿਆ, ਇਹ 10 ਦਿਨ ਵੀ ਨਹੀਂ ਲੈਂਦੀ ਹੈਗੀ, ਇੱਕਦਮੇ ਆ ਜਾਣੀ ਹੈ।
ਹਾਂ।
ਠੀਕ ਆ ਨਾ? ਇੱਕਦਮੇ ਆ ਜਾਣੀ ਹੈ ਇਹ। ਤੇ ਬਾਕੀ ਇਹ ਹੁਣ ਜਿਵੇਂ ਵੱਢਣ ਦੇ ਟਾਈਮ ਤੇ ਜਿਵੇਂ ਬਾਰਿਸ਼ ਪੈਂਦੀ ਆ, ਠੀਕ ਆ ਨਾ?
ਹਾਂ।
ਜਿਵੇਂ ਬਾਰਿਸ਼ ਮੰਨ ਲਓ ਭਾਰੀ ਬਾਰਿਸ਼ ਪੈ ਗਈ, ਇਹਨੂੰ 4 ਦਿਨ ਬਾਅਦ ਜਿਵੇਂ ਮਰਜ਼ੀ ਮਸ਼ੀਨ ਇਹਦੇ ਵਿੱਚ ਵਾੜੀ ਚੱਲ, ਇਹਨੂੰ ਕੋਈ ਫਰਕ ਨਹੀਂ ਹੈਗਾ। ਕਿਉਂਕਿ ਇਹ ਛੇ ਸੁਹਾਗਿਆਂ ਨਾਲ ਟਾਈਟ ਕਰਕੇ ਬਿਜਾਈ ਕਰੀ ਹੋਈ ਹੈ। ਇਹਦੇ ਵਿੱਚ ਪਾਣੀ ਨਹੀਂ ਖੜਦਾ।
ਉਹ ਪਾਣੀ ਖੜਦਾ ਨਹੀਂ, ਜੇ ਹੁੰਦਾ ਵੀ ਉਹ ਰਚ ਵੀ ਜਾਂਦਾ ਜਦੇ ਨਾਲ ਹੁੰਦੇ।
ਨਿੱਘਰ ਜਾਂਦਾ, ਰਚ ਜਾਂਦਾ।
ਕਿੰਨੇ ਕੋਈ ਤੇੜਾਂ ਫਟ ਗਈਆਂ ਨਾ ਹੁਣ ਥੱਲੇ ਵੀ ਦੇਖੋ, ਐਨ ਬਿਲਕੁਲ ਸੁੱਕਾ ਪਿਆ।
ਸੁੱਕਾ ਪਿਆ।
ਹਾਂ, ਤੇੜਾਂ ਪਈਆਂ ਪਈਆਂ ਨੇ ਥੱਲੇ।
ਇੱਕ ਘੰਟਾ ਲੰਘ ਗਿਆ, ਉਸ ਤੋਂ ਬਾਅਦ ਖੇਤ ਖਾਲੀ ਨੇ।
ਹਾਂ।
ਜਦੇ ਐਂ ਸਾਫ਼ ਆ।
ਫਿਰ ਇਹ ਆਲੂਆਂ ਨੂੰ ਵੀ ਵਧੀਆ ਤਿਆਰ ਹੋ ਜਾਂਦਾ ਹੋਣਾ ਜਿਵੇਂ ਦੂਏ।
ਆਲੂਆਂ ਵਾਸਤੇ ਤਾਂ ਬਹੁਤ ਵਧੀਆ ਚੀਜ਼ ਆ। ਆਲੂਆਂ ਨੂੰ ਤਾਂ ਇਹ ਚਾਹੇ ਮੀਂਹ ਪੈਂਦੇ 'ਚ ਪਲਾਉ ਮਾਰੀ ਚੱਲ।
ਹਾਂ।
ਇਹਨੇ ਕਿਹੜਾ ਵਿੱਚ ਜਾਣਾ।
ਹਾਂ।
ਹੇਠੋਂ ਜਾਂ ਪਲਟਣੀ ਆ ਮਿੱਟੀ, ਹਾਰਡ ਜਿਹੀ ਮਿੱਟੀ ਉੱਤੇ ਆ ਜਾਣੀ ਆ, ਜੋ ਮਰਜ਼ੀ ਕਰੀ ਚੱਲ। ਆਲੂਆਂ ਨੂੰ ਤਾਂ ਇਹ ਚਾਹੇ ਮੀਂਹ ਪੈਂਦੇ 'ਚ ਇਹਨੂੰ ਮਿਕਸਚਰ ਮਾਰ ਕੇ ਛੱਡ ਦੇ, ਪਲਾਉ ਮਿਕਸਚਰ ਮਾਰ ਕੇ ਤੇ ਰੂਟਾਵੇਟਰ ਵੀ ਨਾ ਫੇਰ ਉੱਕਣੇ ਪਲਟ ਦੇ ਚਾਹੇ।
ਹਾਂ।
ਹਾਂ, ਅਸੀਂ ਮੀਂਹ ਪੈਂਦੇ 'ਚ ਵੀ ਪਲਟੀ ਆ ਇਹ। ਕਿਉਂਕਿ ਇਹ ਪੱਥਰ ਆ ਇੱਕ, ਜਿਵੇਂ ਆਪਣੀ ਤੱਪੜ ਹੁੰਦਾ ਗਾ ਨਾ, ਪਹੀਆਂ ਹੁੰਦੀਆਂ ਨੇ, ਉੱਕਣ ਬਣ ਜਾਂਦੀ ਆ ਇਹ, ਹਾਰਡ ਹੋ ਜਾਂਦੀ ਆ।
ਖੇਤ ਵਧੀਆ ਘੱਟ ਡੀਜ਼ਲ ਤੇ ਛੇਤੀ ਤਿਆਰ ਹੋ ਜਾਂਦਾ ਖੇਤ।
ਛੇਤੀ ਤਿਆਰ ਹੋ ਜਾਂਦਾ।
ਹਾਂ।
ਹੁਣ ਲੋਕਾਂ ਜਦ ਮੀਂਹ, ਕੱਦੂ ਵਾਲਿਆਂ 'ਚ ਮੀਂਹ ਪੈ ਜਾਂਦਾ, ਹਫ਼ਤਾ ਹਫ਼ਤਾ ਮਸ਼ੀਨ ਨਹੀਂ ਵੜਦੀ।
ਹਾਂ।
ਮਸ਼ੀਨ ਵੜਨ ਤੋਂ ਬਾਅਦ ਫਿਰ ਉਹ ਗਿੱਲੇ ਨਿਕਲਦੇ ਨੇ।
ਹਾਂ, ਫਿਰ ਉਹਨਾਂ ਨੂੰ ਸੁਕਾਈ ਜਾਂਦੇ ਨੇ।
ਸੁਕਾਈ ਜਾਂਦੇ। ਇਹਦੇ ਮੀਂਹ ਪੈ ਗਿਆ, ਟੱਕ ਮਾਰ ਕੇ ਦੇਖ ਲੈ, ਹੇਠਾਂ ਸੁੱਕਾ ਪਿਆ।
ਹਾਂ। ਲਓ ਜੀ, ਦੇਖੋ ਕਿਵੇਂ ਰਹੀ ਲੱਗਦੀ ਹੈ ਤੁਹਾਨੂੰ ਜੀਰੀ, ਕਮੈਂਟ 'ਚ ਦੱਸਿਓ ਵੀ ਸਾਡੇ ਲਈ ਤਾਂ ਇਹ ਬਹੁਤ ਵਰਦਾਨ ਹੈ ਇੱਕ ਸਿੱਧੀ ਬਿਜਾਈ।
ਕਿਉਂਕਿ ਆਲੂ ਲਾਉਣੇ ਹੁੰਦੇ ਨੇ, ਫਿਰ ਬਹੁਤ ਵਧੀਆ ਟਾਈਮ ਤੇ ਆਲੂ ਲੱਗ ਜਾਂਦੇ ਨੇ, ਖੇਤ ਵਧੀਆ ਤਿਆਰ ਹੋ ਜਾਂਦੇ ਨੇ। ਜਦ ਸਾਰੇ ਲੋਕ ਪਨੀਰੀਆਂ ਬੀਜਦੇ ਹੁੰਦੇ ਨੇ 15 ਜੂਨ ਨੂੰ, 10 ਜੂਨ ਨੂੰ, ਉਦੋਂ ਇਹ ਸਿੱਧੀ ਬਿਜਾਈ ਹੋ ਜਾਂਦੀ ਹੈ ਖੇਤ 'ਚ। ਤੇ ਹੁਣ ਇਹ ਸਤੰਬਰ ਦੇ ਪਹਿਲੇ ਹਫ਼ਤੇ, ਆਹ ਦੇਖ ਲਓ ਥੱਲਿਓਂ ਵੀ ਐਨ ਕੋਈ ਇਹਨੂੰ ਬਿਮਾਰੀ ਨਹੀਂ, ਕੁਛ ਨਹੀਂ ਹੈਗਾ, ਐਨ ਸਾਫ਼ ਸੁਥਰੀ ਹੈ। ਇਹ ਛਿੱਟਾ ਵੀ ਵਧੀਆ। ਆ ਤੁਹਾਨੂੰ ਖੇਤ ਆਪਣੇ ਹੋਰ ਨੇ, ਉਹ ਵੀ ਦਿਖਾਈਏ। ਆ ਦੇਖੋ ਸਾਡੇ ਸੜਕ ਦੇ ਲਵੇ ਲਵੇ ਆ ਵਧੀਆ ਫੁੱਲ ਆਏ ਹੋਏ ਨੇ, ਬੂਟੇ ਵਧੀਆ ਸਾਰਿਆਂ ਨੇ ਲਾਏ ਹੋਏ ਨੇ। ਹੁਣ ਉੱਧਰ ਵੀ ਆਪਣੇ ਹੀ ਨੇ ਖੇਤ। ਤੇ ਇਹ ਮੱਕੀ, ਇਹ ਸੁਪਰ 52 ਆਹ ਵਾਲੀ, ਹਾਂ, ਇਹ 26 ਆ, ਹਨਾ? ਅੱਛਾ, ਉੱਧਰ ਆ ਦੂਏ, ਉੱਧਰ ਆ, ਦੂਜੀ ਆ ਸੁਪਰ 52। ਆ 26 ਆ ਜੀ, ਮੱਕੀ ਵਾਲੇ ਕਿੱਲੇ 'ਚ ਲਾਈ ਸੀ ਮੱਕੀਆਂ 'ਚ। ਆ ਫੁੱਲ ਦੇ ਕਿੰਨੇ ਵਧੀਆ ਹੋ ਗਏ ਚਿੱਟੇ, ਹਨਾ? ਇਹ ਪਹਿਲਾਂ ਦੋ ਤਿੰਨ, ਇੱਧਰ ਦੇਖ, ਆ ਵੀ ਬਹੁਤ ਵਧੀਆ ਫੁੱਲ ਨੇ। ਆ ਵੀ ਆਪਣੀ ਆ 1509 ਆ, ਇਹ ਵੀ ਸਿੱਧੀ ਬਿਜਾਈ ਵਾਲੀ ਆ ਸਾਰੀ ਉਹ।
ਕਿੱਥੇ ਆਉਂਦੀ ਆ ਸਾਲੀ?
ਹਾਂ, ਹਾਂ, ਉਹਦੇ ਤੋਂ ਜ਼ਿਆਦਾ। ਆ ਵੀ 1509 ਆ ਜੀ। ਇਹ 20 ਕੁ ਤਰੀਕ ਨੂੰ ਬੀਜੀ ਸੀਗੀ, ਪਰ ਇਹ ਤਾਂ ਥੋੜ੍ਹਾ ਜਿਹਾ ਦਾਣਾ ਹਰਾ, ਪਰ ਇਹ ਨਾਲੇ ਆ ਜਾਣੀ ਆ, ਜਦ ਉੱਧਰ ਵੱਢ ਕੇ ਹਟਣੀ ਆ, ਜਦ ਨੂੰ ਇੱਕ ਦੋ ਦਿਨਾਂ ਦੀ ਵਿਕੂਗੀ, ਜਦ ਨੂੰ ਇਹ ਵੀ ਆ ਜਾਣੀ ਆ ਨਾਲ ਹੀ। ਛਿੱਟਾ ਦੇਖੋ, ਛਿੱਟਾ ਐਨ ਵਧੀਆ ਸਾਫ਼ ਸੁਥਰਾ, ਕੋਈ ਕਾਲਾ ਦਾਣਾ ਨਹੀਂ ਹੈਗਾ। ਲੋਕ ਕਹਿ ਦਿੰਦੇ ਨੇ ਅਸੀਂ ਬੀਜਣੀ ਨਹੀਂ ਹੈਗੀ, ਸਿੱਧੀ ਕੱਖ ਹੋ ਜਾਂਦੇ ਨੇ। ਤੇ ਇਹ 'ਚ ਦੇਖ ਲਓ, ਸਾਨੂੰ ਪੁੱਛ ਲਿਆ ਕਰੋ ਵੀ ਕਿਹੜੀ ਸਪਰੇਅ ਕਰਨੀ ਆ, ਫੋਨ ਕਰਕੇ, ਮੈਸੇਜ ਕਰਕੇ। ਸਾਡੇ ਤਾਂ ਦੇਖੋ ਕੋਈ ਕੱਖ ਨਹੀਂ ਹੁੰਦਾ, ਕੋਈ ਇਹਦੇ ਵਿੱਚ ਉਹ ਨਹੀਂ ਹੈਗਾ।
ਆਹ ਲਓ ਜੀ, ਜਿਹੜੇ ਆਹ ਵਾਲੇ ਕਿੱਲੇ ਨੇ, ਇਹ ਅਸੀਂ ਨਾ ਬਿਲਕੁਲ ਸੁੱਕੀ ਬੀਜੀ ਸੀਗੀ, ਰੰਬੜ ਮਾਰ ਕੇ, ਸੁਹਾਗਾ ਮਾਰ ਕੇ ਛੇ ਵਾਰ, ਤੇ ਸਿਰਫ ਅੱਧਾ ਕੁ ਇੰਚ ਦੇ ਡੂੰਘਾ ਮਸ਼ੀਨ ਕਰਕੇ ਨਾ, ਫੇਰ ਅਸੀਂ ਬੀਜ ਕੇ ਪਾਣੀ ਲਾਇਆ ਸੀ। ਲੋਕ ਕਈ ਵਾਰ ਕਹਿ ਦਿੰਦੇ ਨੇ ਪਾਣੀ ਅਗੇਤਾ ਲਾਉਣ ਨਾਲ ਕੱਖ ਹੋ ਗਏ। ਦੇਖ ਲਓ, ਇਹਦੇ ਵਿੱਚ ਵੀ ਕੋਈ ਕੱਖ ਨਹੀਂ ਹੈਗਾ। ਤੇ ਦੇਖੋ ਕਿੰਨੀ ਵਧੀਆ ਖੜੀ ਹੈ। ਆਹ ਦੇਖੋ, ਆਪਣੇ 12, 11 ਕਿੱਲੇ ਲਾਏ ਹੋਏ ਨੇ ਜੀ ਇਹਦੇ ਸਿੱਧੀ ਬਾਸਮਤੀ, ਜਿਹੜੇ ਆਲੂ ਅਗੇਤੇ ਲੱਗਣੇ ਨੇ, ਤੇ ਉਹਨਾਂ ਦੇ ਵਿੱਚ ਸਿੱਧੀ ਬਿਜਾਈ ਉਹ ਲਾਈ ਹੈ। ਆ ਇੱਕ ਤੁਹਾਨੂੰ ਹੋਰ ਦਿਖਾਉਂਦੇ ਆ, ਜਿਹੜਾ ਅਸੀਂ ਨਵਾਂ ਬੀਜ ਲੈ ਕੇ ਆਏ ਸੀਗੇ ਹਰਿਆਣੇ ਤੋਂ। ਇਹ ਹੈਗਾ ਸੁਪਰ 52। ਆਹ ਦੇਖੋ, ਇਹ ਵੀ ਬਾਸਮਤੀ ਆ ਸੁਪਰ 52। ਇਹ ਵੀ ਨਸਾਰੇ ਤੇ ਆਈ ਹੋਈ ਆ। ਹਾਂ, ਇਹਦਾ ਛਿੱਟਾ ਐਨ ਪੂਰਾ ਵਧੀਆ, 26 ਜਿੱਡਾ ਦਾ ਛਿੱਟਾ ਇਹਦਾ, 26 ਨਾਲੋਂ ਜ਼ਿਆਦਾ ਆ। ਆਹ ਦੇਖ ਲਓ। ਕਿਵੇਂ ਲੱਗਿਆ ਜੀ ਤੁਹਾਨੂੰ? ਕਮੈਂਟ ਕਰਿਓ, ਸ਼ੇਅਰ ਕਰਿਓ ਤੇ ਸਬਸਕ੍ਰਾਈਬ ਕਰਿਓ ਚੈਨਲ ਨੂੰ, ਤੇ ਸਾਨੂੰ ਰਾਏ ਦਿਓ ਵੀ ਕਿਵੇਂ ਲੱਗਿਆ ਤੁਹਾਨੂੰ। ਹਾਂਜੀ, ਆਹ ਜਿਹੜੀ ਸੁਪਰ 52 ਇਹ ਵੀ 1509 ਜਿੰਨਾ ਹੀ ਲੈਂਦੀ ਆ ਟਾਈਮ। ਲਓ ਜੀ, ਆ ਗਏ ਮੋਟਰ ਤੇ, ਦੂਜੀ ਤੇ। ਤੇ ਇੱਥੇ ਬੀਜੀ ਹੋਈ ਆ ਮੱਕੀ, ਜਿਹੜੀ ਆਪਾਂ ਛੱਲੀਆਂ ਟਰਾਲੀ 'ਚ ਬਾਹਰ ਕੱਢ ਕੇ ਪਾਈਆਂ ਸੀਗੀਆਂ, ਤੇ ਉੱਥੇ ਲਾਈ ਸੀਗੀ ਆ ਸੁਪਰ 52, ਬਾਸਮਤੀ ਆ ਸੁਪਰ 52। ਤੇ ਇਹ ਦੇਖ ਲਓ, ਇਹਦੇ ਵਿੱਚ ਹੁਣ ਆਪਾਂ ਦਵਾਈ ਪਾਉਣ ਲੱਗੇ ਆ। ਤੇ ਰੱਜੂ ਸਾਡਾ ਆਇਆ ਹੋਇਆ ਪਾਉਣ, ਆਇਆ ਵੀ ਸ਼ਾਮ ਨੂੰ ਹੀ ਆਇਆ ਇਹ। ਹੈਂ ਰੱਜੂ?
ਹਾਂਜੀ।
ਇਸ ਵੇਲੇ ਠੀਕ ਆ, ਹਨਾ?
ਕੰਮ ਤੇ ਗਿਆ।
ਅੱਜ ਕੰਮ ਗਿਆ ਸੀਗਾ?
ਹਾਂਜੀ। ਚਲੋ ਪਾ ਦਿੰਨੇ ਆਂ।
ਸੇਵਕ, ਇਹਦੇ ਵਿੱਚ ਤਾਂ ਜਾਨੂੰ ਇਹਨੇ ਛਿੱਟੇ ਤੇ ਆਉਣਾ, ਇੱਥੇ ਐਡੀ ਹੋ ਜਾਣਾ, ਹਨਾ?
ਹਾਂ, ਦੁੱਗਣੀ ਹੋ ਜਾਣਾ, ਸਾਰੇ ਨੂੰ ਉੱਤੇ ਹੋ ਜਾਣਾ।
ਇਹ ਸਾਰਿਆਂ ਦੇ ਉੱਤੇ ਹੀ ਲੰਘ ਜਾਣੇ।
ਪਰਲਾ।
ਪਰ ਇਹ ਗਿਰਦੀ ਘੱਟ ਹੈ, ਲੰਬੀ ਤਾਂ ਹੋ ਜਾਂਦੀ ਹੈ ਜ਼ਿਆਦਾ, ਪਰ ਗਿਰਦੀ ਘੱਟ ਆ।
ਇੱਕ ਉਹ ਬੜਾ। ਖਾਲ ਖਾਲ ਜਾ, ਤੈਨੂੰ ਪਤਾ ਲੱਗ ਜਾਣਾ ਬਸ ਕਿਆਰਿਆਂ ਦਾ। ਪਹਿਲਾਂ ਉਹ ਸਿਰੇ ਵਾਲੇ ਤੇ ਕੱਢ ਲੈ, ਵੱਧ ਪਾਈਏ ਚ?
ਨਹੀਂ, ਘੱਟ ਆ ਇਹ 'ਚ।
ਵੱਧ ਪਾ ਲੈ, ਇਹ 'ਚ ਪਹਿਲਾਂ ਸਿਰੇ ਵਾਲਾ ਕੱਢਿਆ। ਕਰੀਏ ਕੀ, ਇਹਦਾ ਜੀ ਤਾਂ ਕਰਦਾ ਸੀ ਵੀ ਇਹਦਾ ਪਾਣੀ ਸੁਕਾ ਦਈਏ, ਪਾਣੀ ਖਤਮ ਹੋ ਜਾਂਦਾ, ਹੇਠਾਂ ਫਿਰ ਮੀਂਹ ਪੈ ਜਾਂਦਾ।
ਹਾਂ, ਕਿਉਂਕਿ ਇਹ ਕੱਦੂ 'ਚ ਲੱਗੀ ਹੋਈ ਹੈ ਨਾ।
ਹਾਂ।
ਹਾਂ, ਇਹ ਮੱਕੀ ਵਾਲੇ ਥਾਂ ਆ
ਤਰੀਕ ਤੱਕ ਕੱਦੂ। ਇਹਦਾ 20 ਦਿਨ ਚ ਰਿਓ ਪੂਰਾ ਕਰਤਾ ਸੀ। ਮੁੜ ਕੇ ਮੋਟਰ ਹੀ ਨਹੀਂ ਚਲਾਈ। ਹਾਂਜੀ।
ਦੋ ਖੇਤ ਨੇ ਕਿ ਤਿੰਨ ਨੇ?
ਤਿੰਨ ਨੇ।
ਇੱਕ ਆਹ ਹੈ।
ਹਾਂ, ਇੱਕ ਉਹ ਆ ਛੋਟਾ।
ਨਹੀਂ, ਹੁਣ ਤਾਂ ਫਿਰ ਬਾਅਦ ਚ ਤਰੇਲ ਪੈ ਜਾਣੀ ਆ। ਹਾਂ। ਚੱਲੀਏ ਹੁਣ ਸੁਪਰ 52 ਦੇਖ ਕੇ ਆਈਏ, ਜਿਹੜੀ ਦੂਏ ਨਿਸਰੀ ਹੋਈ ਆ। ਚਲੋ ਜੀ, ਅੱਜ ਸਾਰੇ ਖੇਤਾਂ ਦੀ ਸੈਰ ਕਰ ਜਾਣੀ ਆ।
ਕੱਲ੍ਹ ਤੇ ਮੀਂਹ ਪਿਆ ਕਰਨਾ।
ਹਾਂ, ਫਿਰ ਮੀਂਹ ਪੈਣ ਲੱਗ ਜਾਣਾ, ਫਿਰ ਨਿਕਲਣਾ।
ਇਹ ਵੀ ਬਣਾ ਲੈ, ਬੰਦਾ ਸਪਰੇਅ ਕਰਨ ਲਾਇਆ ਸਾਡਾ ਮੱਕੀ ਤੇ।
ਉਹ ਕਾਹਦੇ ਤੇ ਕਰਦਾ? ਜੰਤਰ ਤੇ ਕਰਦਾ, ਮੱਕੀ ਤੇ ਕਰਦਾ?
ਲਾਇਆ ਹੋਇਆ ਇਹ।
ਕੀ ਹਾਲ ਆ ਵੀਰ? ਹੋਰ ਠੀਕ ਠਾਕ?
ਇੰਨਾ ਕੱਦ ਹੋਣਾ ਉਹਦਾ।
ਹਾਂ, ਆਹ ਦੇਖੋ ਜੀ, ਆਹ ਵੀ, ਆਹ ਸੁਪਰ 52। ਇਹਦਾ ਛਿੱਟਾ ਵੀ ਬਹੁਤ ਆ।
ਇਹਦਾ ਛਿੱਟਾ ਸਾਰਾ ਉੱਪਰ।
ਹਾਂ, ਉੱਪਰ ਆ ਨਾ। ਇਹਨੂੰ ਬਿਮਾਰੀ ਵੀ ਕੋਈ ਵੀ ਨਹੀਂ ਹੈਗੀ, ਹਨਾ?
ਬਿਮਾਰੀ ਕੁਛ ਨਹੀਂ।
ਕੋਈ ਇਹਨੂੰ ਕੋਈ ਕਾਲੀ ਡੋਡੀ ਜਿਹੀ ਨਹੀਂ ਪਈ ਹੈਗੀ, ਹਲਦੀ ਜਿਹੜੀ ਪੈ ਜਾਂਦੀ ਆ, ਕੁਛ ਨਹੀਂ ਹੈਗੀ, ਠੀਕ ਠਾਕ ਆ।
ਦਵਾਈ ਸਾਰੀ ਪਾ ਲਈ ਰਾਜੂ? ਸਾਰੀ ਦਵਾਈ ਪਾ ਲਈ?